ਹਲੋ ਹਾਂਜੀ ਕੋਣ ਆਇਆ ਸੀ ਤੁਹਾਡਾ ਹੁਣੇ ਹਾਂ ਹਾਂ ਤੇ ਇੱਕ ਤਾਂ ਮੈਂ ਪੁੱਛਣਾ ਸੀ ਤੁਹਾਡਾ ਵਟਸਐਪ ਕਿਹੜੇ ਨੰਬਰ ਤੇ ਚੱਲਦਾ ਹੈ ਵਟਸਐਪ ਮੈਂ ਚਲਾਉਂਦੀ ਨੇ ਨਹੀਂ ਉਹ ਅਮਰੀਕਾ ਤੇ ਚਲਾਉਂਦਾ ਹੀ ਹੋਣਾ ਉਹ ਮੈਨੂੰ ਪਤਾ ਹੀ ਨਹੀਂ ਨੰਬਰ ਇਹਨਾਂ ਦਾ ਅੱਛਾ ਕੋਲੇ ਨਹੀਂ ਨਹੀਂ ਕੋਲ ਨਹੀਂ ਉਹ ਦੁਕਾਨ ਤੇ ਗਏ ਹੋ ਹੈ ਅੱਛਾ ਮੈਂ ਥੋੜੀ ਜਿਹਾ ਬਾਹਰ ਆਈ ਸੀ ਉਦੋਂ ਤੁਹਾਡਾ ਫੋਨ ਕੱਟਿਆ ਜਾ ਗਿਆ ਹੈ अच्छा अच्छा मैं ਕੀਤਾ ਸੀ چیک انسر ਨਹੀਂ ਕੀਤਾ ਕੀ ਬਣਿਆ ਫਿਰ ਹੁਣ ਉਹ ਵਿਜੀ ਕੰਮ ਧੋਖ ਹੈ ਬਈ ਇਹ ਔਖਾ ਜੀ ਮੇਰੇ ਪੁੱਤਰ ਬਰਾਬਰ ਨੇ ਮੈਨੂੰ ਨਹੀਂ ਪਤਾਗਾ ਬਸ ਫਿਰ ਮੇਰਾ ਵੀ ਔਖਾ ਹੀ ਹੈ ਬਸ ਕੋਈ ਗੱਲ ਨਹੀਂ ਫਿਰ ਕੀ ਕਿ ਨਹੀਂ ਉਹ ਜਦੋਂ ਅੱਥਮ ਲਾਉਣ ਲੱਗਿਆ ਤੁਸੀਂ ਕਿਹੜਾ ਕਿਸੇ ਨੂੰ ਦੱਸਣਾ ਹੈ ਦੱਸਣਾ ਨਹੀਂ ਗਾ ਅੱਜ ਹਬੋਰ ਗਈ ਸੀ ਉੱਥੇ ਤਾਂ ਜੋ ਅਸੀਂ ਕਿਹੜਾ ਤੈਨੂੰ 6 ਮਹੀਨਾ ਲੈ ਲੈ ਜਾਣਾ ਨਹੀਂ ਲੈ ਜਾਣੇ ਤਾਂ 10 ਮਿੰਟ ਹੀ ਨੇ ਆਪਾਂ ਇੱਕ ਡਿਜੀਨਲ ਤਾਂ ਖੁਲਾਵਾਂਗੇ ਫਿਰ ਵੀ ਸੰਤੋਖ ਹੋਣੀ ਹੈ ਉਹ ਛੱਡ ਹੁਣ ਤੂੰ ਵੇਖ ਵੀ ਕੀ ਕਰਨਾ ਤੇਰੀ ਮੈਂ ਇਹਦਾ ਕੰਮ ਕਦੇ ਕੀਤਾ ਹੀ ਨਹੀਂ ਬੀਬੀ ਕੱਟ ਲਈ ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਤੂੰ ਕੀਤਾ ਕਿ ਨਹੀਂ ਕੀਤਾ ਨਾ ਮੈਂ ਤੈਨੂੰ ਕੁਝ ਨਹੀਂ ਆਖਿਆ ਹਾਂ ਹਾਂ ਮੰਨ ਲਾ ਜਿਨੇ ਕੀਤਾ ਉਹਨੂੰ ਕੰਮ ਤੋਂ ਕੰਮ ਕੁਛ ਨਾ ਕੁਛ ਤਾਂ ਸਜ਼ਾ ਮਿਲਣੀ ਚਾਹੀਦੀ ਨਾ ਸੋ ਜੇ ਮੈਂ ਤੁਹਾਨੂੰ ਦਕੇ ਲਈ ਤਾਂ ਮੈਂ ਸਾਨੂੰ ਟਾਈਮ ਦੇ ਦਿਓ ਅਸੀਂ ਚਲੇ ਜਾਵਾਂਗੇ ਇਥੋਂ ਟਾਈਮ ਛੱਡ ਕੇ ਚਲੇ ਜਾਵਾਂਗੇ ਟਾਈਮ ਨਹੀਂ ਮਿਲਦਾ ਫਿਰ ਬਸ ਮਿੰਟ 5 ਛੱਡ ਜਾ ਬਸ ਫਿਰ ਫਿਰ 5 ਮਿੰਟ ਕੀ ਛੱਡ ਜਾ ਫਿਰ ਹਾਂ ਬਸ ਫਿਰ ਦੱਸ ਦਿਨਾ ਫਿਰ ਮੈਂ ਤੁਹਾਨੂੰ ਕੋਈ ਗੱਲ ਗਲਤੀ ਮੇਰੇ ਤੋਂ ਹੋਈ ਏ ਮੈਨੂੰ ਪਤਾ ਤੂੰ ਹੁਣੇ ਇੱਕ ਖੜੀ ਜੰਨੀ ਤੇ ਬਾਅਦ ਚ ਤੂੰ ਮੈਨੂੰ ਕਿ ਲਈ ਬੈਠੀ ਨਹੀਂ ਨਹੀਂ ਸਾਡੀ ਮਿੰਤਾ ਕੱਢਦੀ ਆ ਨਹੀਂ ਨਹੀਂ ਮਿੰਤਾ ਮੁੰਤਾ ਮੈਂ ਨਹੀਂ ਕਢਾਉਣੀ ਆ ਮੈਂ ਕੋਈ ਮਿੰਤਾ ਨਹੀਂ ਕਢਾਉਣੀਗੀ ਅਸੀਂ ਮਿੰਤਾ ਨਾਲ ਤਾਂ ਸਾਡਾ ਢਿੱਡ ਨਹੀਂ ਭਰਦਾ ਮੈਂ ਤੇਰੇ ਨਾਲ ਸਿੱਧੀ ਗੱਲ ਨਵੇੜੀ ਸੀ ਮੈਂ ਸਿੱਧੀ ਗੱਲ ਨਵੇੜੀ ਸੀ ਮੈਂ ਕਹਿਆ ਵੀ ਇਹਨੂੰ ਕੁਛ ਨਾ ਕੁਛ ਤਾਂ ਸਜ਼ਾ ਮਿਲੇ ਵੀ ਮੈਂ ਇਹ ਗਲਤੀ ਕੀਤੀ ਤੇ ਮੇਰੇ ਨਾਲ ਇਹ ਹੋਇਆ ਜੇ ਮੈਂ ਨਾ ਕਰਦਾ ਫੇਰ ਤੇ ਮੈਂ ਵੀ ਤੁਹਾਡੇ ਪੈਸੇ ਚਾਰ ਦਿਨ ਚਾਰ ਦਿਨਾਂ ਨੂੰ ਤੁਸੀਂ ਸਮਾਨ ਚੱਕ ਕੇ ਚਲੇ ਜਾਣਾ ਠੀਕ ਆ ਤੇ ਤੁਹਾਨੂੰ ਇਹ ਲੱਗਦਾ ਹਾਂ ਬਈ ਸਮਾਨ ਚੱਕ ਲਿਆ ਚਲੋ ਜੀ ਸਾਡੀ ਛੁੱਟੀ ਹੈ ਮੈਨੂੰ ਨਹੀਂ ਪਤਾਗਾ ਬਸ ਮੈਨੂੰ ਤਾਂ ਹਾਂ ਜਾਂ ਨਾ ਬਸ ਮੈਨੂੰ ਦੂਜੀ ਗੱਲ ਨਹੀਂ ਚਾਹੀਦੀ ਮੈਂ ਕੋਈ ਲੜਾਈ ਨਹੀਂ ਲਾਉਣਾ ਸੋਚਾਂਗੇ ਸੋਚਣ ਨੂੰ ਭਾਂਜ ਮੈਂ ਕਿਹੜਾ ਵੀ ਇਥੇ ਤੁਹਾਡੇ ਤੋਂ ਕੁ ਪੰਨ ਲੈਣਾ ਹੈ ਠੀਕ ਹੈ ਨਾ ਆ ਕਮਰਾ ਮੈਂ ਉਹਨੂੰ ਫੋਟੋਆਂ ਪਾਉਣੀਆਂ ਵੇ ਸਾਰਾ ਧੋਈ ਜਾਂਨੇ ਸੀ ਲੱਗੇ ਹੋਏ 2 ਘੰਟੇ ਹੋ ਗਏ ਆ ਕੰਧਾਂ ਨਾਲ ਭੰਚੋ ਸਾਰਾ ਮਲ ਛੱਡਿਆ ਕੁੜੀ ਆ ਵਾ ਗੰਦ ਮਾਰਿਆ ਪੈ ਹੈ ਗੁਰੂ ਮਹਾਰਾਜ ਦਾ ਤੁਹਾਨੂੰ ਜਮੇ ਡਰ ਨਹੀਂ ਹੈਗਾ ਯਾਰ ਹਾਂ ਹੈਲੋ ਹਾਂਜੀ ਹਾਂਜੀ ਹਾਂ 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 ਚਲੋ ਤੁਹਾਡੀ ਖੁਸ਼ੀ ਐਜ਼ ਯੂ ਵਿਸ਼ ਫਿਰ ਮੇਰਾ ਇਨਾਫ ਇਨਾਫ ਯਾਰ ਮੈਂ ਨਹੀਂ ਕੁਝ ਕਰ ਸਕਦਾ ਥੈਂਕ ਯੂ ਸਰ ਜੀ ਪੂਰਾ ਕਲੀਅਰ ਕੱਟ ਤੁਹਾਨੂੰ ਦਿਸੂਗੀ ਕਿ ਫਿਰ ਮੈਂ ਕਹਿਣਾ ਜੀ ਫਿਰ ਬਾਬਾ ਤੁਹਾਡੇ ਤੋਂ ਵੀ ਮਾੜਾ ਮੈਂ ਤਾਂ ਸਾਫ਼ ਕਹਿਣਾ ਸਰ ਜੀ ਬਾਬੇ ਨੇ ਮੈ ਮੈਨੂੰ ਇੱਕ ਗੱਲ ਦੱਸਣ ਨੂੰ ਤੁਸੀਂ ਵੀ ਅੱਜ ਤੱਕ ਮੈਂ ਪਹਿਲਾਂ ਨਹੀਂ ਬਾਬੇ ਦੇ ਘਰ ਕੰਮ ਕੀਆ ਬਾਬੇ ਸੁਣੋ ਜੀ ਉਸ ਕਮਰੇ ਦੀਆਂ ਮੈਂ ਜਿਹੜੀ ਤੁਸੀਂ ਮੈਨੂੰ ਗੱਲ ਅੱਗੇ ਆਖੀ ਹੈ ਨਾ ਹਾਂਜੀ ਵੀ ਐਸਾ ਕਰਕੇ ਕੰਧਾਂ ਕੀਤੀਆਂ ਪਈਆਂ ਮੈਲੀਆਂ ਮੈਂ ਤਾਂ ਉਹਦੀ ਸਾਰੀ ਲੈਬੋਰਾਟਰੀ ਦੀ ਚੈਕਿੰਗ ਕਰਾਉਣੀ ਹੈ ਕਿ ਉਹਨਾਂ ਕੰਧਾਂ ਤੇ ਕੀ ਕੀ ਹੈ ਤੇ ਫਿਰ ਗੁਰੂ ਸਾਹਿਬ ਜਿਹੜੇ ਹੈਗੇ ਨੇ ਕੱਲਾ ਤੁਹਾਡੇ ਘਰ ਦੇ ਗੁਰਦੁਆਰੇ ਸਾਹਿਬ ਦਾ ਨਹੀਂ ਹੈਗਾ ਤੇ ਸਾਰੇ ਗੁਰੂ ਸਾਹਿਬ ਫਿਰ ਗੁਰੂ ਕੇ ਮਹਿਲਾਂ 'ਚ ਹੀ ਪ੍ਰਕਾਸ਼ ਹੋਣ ਫਿਰ ਘਰਾਂ 'ਚ ਆ ਤੁਸੀਂ ਉਹਨਾਂ ਨੂੰ ਮੰਨ ਲਓ ਉਹਨੂੰ ਵਰਤੀ ਬੜੀ ਗਲਤ ਵਰਤੋਂ ਕਰਦੇ ਬਿਲਕੁਲ ਸਰ ਮੈਂ ਤਾਂ ਤੁਹਾਨੂੰ ਮੈਂ ਜੋ ਤੁਸੀਂ ਕਹਿ ਰਹੇ ਸੀ ਦਾ ਦੁੱਖ ਬੜਾ ਲੱਗਾ ਜੀ ਵੀ ਜੇ ਇਹ ਗੱਲ ਹੈ ਤੇ ਉਹਦੀ ਪੂਰੀ ਲੈਬੋਰਾਟਰੀ 'ਚ ਉਹਦੇ ਲਈ ਏਜੰਸੀਆਂ ਆਉਣਗੀਆਂ ਏਜੰਸੀਆਂ ਆ ਕੇ ਤੁਹਾਡੀ ਇੱਕ ਇੱਕ ਕੰਧ ਤੋਂ ਸੈਂਪਲ ਲੈਣਗੀਆਂ ਉਹ ਸੈਂਪਲ ਕੀ ਦਾ ਹੈ ਡੀਐਨਏ ਕੀ ਦਾ ਹੈ ਉਹ ਜੇ ਬਾਬੇ ਦੇ ਸੁਪਰਮ ਹੋਏ ਤੇ ਬਾਬੇ ਤੇ ਪਰਚਾ ਹੋਊਗਾ 295 ਦਾ ਠੀਕ ਹੈ ਜੀ ਜੇ ਤੁਹਾਡਾ ਹੋਇਆ ਤੇ ਤੁਹਾਡੇ ਤੇ ਹੋਊਗਾ ਜੀ ਦਾ ਵੀ ਹੋਊਗਾ ਉਹ ਤੁਹਾਡੀ ਢੇਲੀ ਦੇ ਵਿੱਚ ਕੌਣ ਆਉਂਦਾ ਠੀਕ ਹੈ ਜੀ ਉੱਥੇ ਕੀ ਕੀ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ ਹਾਂਜੀ ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਮਨਾਉਣੀਆਂ ਤੇ ਫਿਰ ਆ ਤਾਂ ਮੈਂ ਪੰਜਾਬ ਵਿੱਚ ਪਹਿਲੀ ਗੱਲ ਦੇਖੀ ਇਹ ਵੇਖੋ ਜੀ ਜਿਹੜਾ ਉਹ ਕਮਰਾ ਹੈ ਨਾ ਜੀ ਉਹਨੂੰ ਬਾਬਾ ਜੀ ਨੂੰ ਅਸੀਂ ਚਾਬੀ ਦਿੱਤੀ ਹੋਈ ਆ ਬਾਬਾ ਜੀ ਲੋਕ ਲਾ ਕੇ ਚਾਬੀ ਲੈ ਕੇ ਬਾਬਾ ਜੀ ਤਾਂ ਤੁਹਾਡੀ ਹੈ ਨਾ ਜੀ ਜੇ ਉੱਥੇ ਘਰ ਤੋਂ ਆਦਾ ਹੈ ਨਿਗਰਾਨੀ ਤੁਹਾਡੀ ਹੈ ਬਾਬਾ ਦੇ ਇੱਕ ਗਰੰਥੀ ਸਿੰਘ ਹੈ ਉਹ ਤਾਂ ਤਰਕੀਰ ਹੋ ਲਈ ਗਈ ਜੇ ਉਸ ਕਮਰੇ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਗਲਤ ਹਾਂਜੀ ਕੋਈ ਵੀ ਗਲਤ ਐਕਟੀਵਿਟੀ ਜੋ ਤੁਸੀਂ ਦੱਸ ਰਹੇ ਜੀ ਚਾਬੀ ਬਾਬਾ ਜੀ ਕੋਲੇ ਹੁੰਦੀ ਹੈ ਜੀ ਘਰੇ ਲੈ ਜਾਉਂਦੇ ਬਾਬਾ ਜੀ ਵੀ ਜਾਣਦੇ ਨੇ ਬਾਬਾ ਜੀ ਰੱਖੇ ਤਾਂ ਤੁਸੀਂ ਨੇ ਜੇ ਮਾਰਿਆ ਬਾਬਾ ਹੈ ਪੁਰਾਣੀ ਪੁਰਾਣੀ ਸਮੇ ਤੋਂ ਕਰਦੇ ਆ ਕੋਈ ਇੱਕ ਦਿਨ ਤੋਂ ਤੋੜ ਨਾ ਕੀਤਾ ਨਹੀਂ ਉਹ ਪੁਰਾਣੇ ਸਮੇ ਤੋਂ ਕਰਦੇ ਆ ਤੇ ਪੁਰਾਣੇ ਸਮੇ ਤੋਂ ਤੁਹਾਨੂੰ ਨੋਟਿਸ ਲੈਣਾ ਚਾਹੀਦਾ ਸੀ ਜੇ ਤੁਸੀਂ ਆਹਦੇ ਜੇ ਵੀ ਕੰਧਾਂ 'ਚ ਲਬੇੜੀਆਂ ਪਈਆਂ ਨੇ ਫਿਰ ਉੱਥੇ ਅੰਦਰ ਤੁਸੀਂ ਕੀ ਕੀ ਕਰਦੇ ਰਹੇ ਹੋਗੇ ਭਾਵੇਂ ਬਾਬਾ ਹੀ ਏ ਫਿਰ ਬਾਬਾ ਕੋੜੀ ਦਾ ਹੱਕਦਾਰ ਹੈਗਾ ਨਾ ਬਿਲਕੁਲ ਬਿਲਕੁਲ ਜੀ ਤੁਸੀਂ ਇਹ ਕਿਹਾ ਨਾ ਕੰਧਾਂ 'ਚ ਲਬੇੜੀਆਂ ਪਈਆਂ ਨੇ ਮੇਰੇ ਕੋਲੇ ਫੋਟੋਆਂ ਹੈਗੀਆਂ ਸਰ ਮੈਂ ਤੁਹਾਨੂੰ ਦਿਖਾ ਦਾਂ ਉਹਨਾਂ ਕੰਧਾਂ ਦਾ ਮੈਂ ਇਹਨੂੰ ਬੜੇ ਵੱਡੇ ਪੱਧਰ ਤੇ ਆਪਾਂ ਇਹਨੂੰ ਤੁਸੀਂ ਵੀ ਸਾਥ ਦਿਓ ਮੈਂ ਬਰਾੜ ਸਾਹਿਬ ਦਾ ਵੀ ਸਾਥ ਲੈਣਾ ਹੈ ਹਾਂ ਜੀ ਕਿਉਂਕਿ ਜੇ ਉਹਨਾਂ ਨੇ ਆਪਦੇ ਘਰੇ ਪ੍ਰਕਾਸ਼ ਕੀਤਾ ਤੇ ਉਹਨਾਂ ਨੇ ਫਿਰ ਉਹਦੀ ਨਿਗਰਾਨੀ ਕਿਉਂ ਨਹੀਂ ਕੀਤੀ ਹਾਂਜੀ ਹਾਂਜੀ ਬਿਲਕੁਲ ਤੁਹਾਨੂੰ ਕਾਲ ਕਰ ਰਹੇ ਸੀ ਤੁਹਾਡਾ ਫੋਨ ਨਹੀਂ ਲੀਆ ਤੁਹਾਡੇ ਨਾਲ ਸਾਡਾ ਨਿੱਜ ਦਾ ਰੋਲਾ ਨਹੀਂ ਪਰ ਜਿੱਥੇ ਗੁਰੂ ਸਾਹਿਬ ਦੀ ਗੱਲ ਆਊਗੀ ਉੱਥੇ ਕਿਸੇ ਦਾ ਲਿਆਜ਼ ਨਹੀਂ ਕੀਤਾ ਜਾਊਗਾ ਹਾਂਜੀ ਹਾਂਜੀ ਬਿਲਕੁਲ ਸਰ ਬਿਲਕੁਲ ਉਹ ਤੁਹਾਨੂੰ ਕਾਲ ਆ ਰਹੇ ਸੀ ਬਰਾੜ ਸਾਹਿਬ ਉਹ ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ ਉਹ ਨਾ ਰਹੇ ਨਹੀਂ ਤੁਹਾਡੇ ਨਾਲ ਗੱਲ ਕਰਦੇ ਜੀ ਪਲੀਜ਼ ਥੋੜਾ ਕਾਮ ਡਾਊਨ ਪਲੀਜ਼ ਥੋੜਾ ਠੰਡ ਵਰਤਾਓ ਠੀਕ ਹੈ ਹਾਂਜੀ ਪਲੀਜ਼ ਕੁਛ ਨਾ ਕੁਛ ਠੰਡ ਰੱਖੋ ਜੀ ਹਾਂ ਲਾ ਰਹੇ ਆ ਹਾਂਜੀ ਠੀਕ ਹੈ ਜੀ ਇੱਕ ਵਾਰੀ ਆ ਕੇ ਅਸੀਂ ਜਿਹੜੇ ਹੈਗਾ ਚਲੋ ਸਰ ਮੈਂ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਦੇਖੋ ਚਲੋ ਮੈਨੂੰ ਸਜ਼ਾ ਦੇ ਦਿਓ ਮੈਂ ਸਜ਼ਾ ਭੁਗਤ ਲਊਗਾ ਹੱਕਦਾਰ ਹਾਂ ਮੈਂ ਇਸ ਚੀਜ਼ ਦਾ ਮੇਥੋਂ ਗਲਤੀ ਹੋ ਗਈ ਬਾਬੇ ਨੂੰ ਵੀ ਮਿਲੂਗੀ ਠੀਕ ਹੈ ਨਾ ਜੀ ਮੈਂ ਤਾਂ ਇਨਸਾਨੀਅਤ ਮੱਤਿਆਂ ਦਾ ਸੋਚਾ ਵੀ ਚੱਲ ਯਾਰ ਤੁਹਾਨੂੰ ਗਲਤੀ ਹੋਣੀ ਤੁਹਾਨੂੰ ਛੱਡ ਜਾਨ ਗੁਰਦੁਆਰਾ ਤੋਂ ਛੱਡ ਜੂਗਾ ਪਰ ਉਹਦੀ ਜਨਾਨੀ ਦਾ ਤਾਂ ਕਸੂਰ ਨਹੀਂ ਸੀ ਨਾ ਜਿੰਨੂੰ ਤੁਸੀਂ ਕਹਿ ਰਹੇ ਹੋ ਜੀ ਸਰ ਮੈਨੂੰ ਮੰਨ ਲਓ ਆਫਰ ਹੀ ਕਰ ਰਹੇ ਦੋਵੇਂ ਆਫਰ ਕਰ ਰਹੇ ਨੇ ਨਾ ਜੀ ਨਹੀਂ ਜਨਾਨੀ ਪਹਿਲਾਂ ਉਹਦੇ ਫੋਨ ਤੇ ਤੁਸੀਂ ਰਿਕਾਰਡਿੰਗ ਆਈ ਤੁਹਾਡੇ ਕੋਲ ਤੁਸੀਂ ਨਹੀਂ ਜਨਾਨੀ ਉਹਦੇ ਫੋਨ ਤੋਂ ਗੱਲ ਹੋ ਰਹੀ ਨਹੀਂ ਜਨਾਨੀ ਬੰਦਾ ਇਹ ਕਹਿ ਰਿਹਾ ਸੀ ਕਿ ਵੀ ਕੋਈ ਗੱਲ ਨਹੀਂ ਤੂੰ ਕਰ ਲੈ ਨਹੀਂ ਬਾਬੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਸ਼ਰਤ ਰੱਖੀ ਸੀ ਨਹੀਂ ਨਹੀਂ ਮੈਂ ਕੋਈ ਸ਼ਰਤ ਨਹੀਂ ਰੱਖੀ ਬਾਬੇ ਨਾਲ ਕੋਈ ਗੱਲ ਨਹੀਂ ਹੋਈ ਨਾ ਮੈਂ ਇਹ ਗੱਲ ਕਹੀ ਆ ਵੀ ਮੰਨ ਲਓ ਮੈਂ ਤੁਹਾਨੂੰ ਫੇਰ ਛੱਡੂਗਾ ਕਿ ਤੁਸੀਂ ਪਹਿਲਾਂ ਮੇਰੇ ਨਾਲ ਐਦਾਂ ਕਰੋ ਇਹ ਗੱਲ ਨਹੀਂ ਹੋਈ ਜਦੋਂ ਉੱਥੇ ਅਸੀਂ ਬੈਠੇ ਹਾਂ ਕਾਮਨ ਕਿਸੇ ਦੇ ਕਾਰਨ ਉੱਥੇ ਇਹਨੇ ਮੈਨੂੰ ਇਹ ਗੱਲ ਕਹੀ ਵੀ ਮੇਰਾ 29 ਤਰੀਕ ਉਹ ਨੂੰ ਪੁੱਛ ਲਓ ਫੋਨ ਕਰਕੇ ਨਹੀਂ ਉਹ ਤਾਂ ਕਹਿੰਦਾ 28 ਜੇ 29 ਤੱਕ ਡਿਊਟੀ ਮੈਂ ਮੈਂ ਕਾਲੀ ਕਰ ਦੂੰਗਾ ਨਹੀਂ ਮੈਂ ਤਾਂ ਲੇਡੀਜ਼ ਦੀ ਗੱਲ ਕਰਦਾ ਵੀ ਜਦੋਂ ਤੁਸੀਂ ਲੇਡੀਜ਼ ਨਾਲ ਗੱਲਾਂ ਕਰਦੇ ਹੋ ਤੁਸੀਂ ਲੇਡੀਜ਼ ਨੂੰ ਕਹਿੰਦੇ ਹੋ ਨਾ ਵੀ ਮੈਨੂੰ ਵੀ ਤੂੰ ਆ ਜਾ ਇਹਨੂੰ ਇਕੱਲੇ ਨੂੰ ਜਾਣ ਦੇ ਹਬੂਰ ਨਹੀਂ ਨਹੀਂ ਮੈਂ ਉਹ ਕਿਹਾ ਸੀ ਮੈਂ ਕਿਹਾ ਅਸੀਂ ਅਭੋਰ ਮੇਰੇ ਕੋਲ ਵੀਡੀਓ ਸਰ ਫਿਰ ਤੁਸੀਂ ਅਭੋਰ ਜਾ ਕੇ ਵੀ ਟੈਲੀਫੋਨ ਕੀਤਾ ਵੀ ਮੈਂ ਅਭੋਰ ਆ ਗਿਆ ਕਿੱਥੇ ਜੇ ਉਹ ਮੇਰੇ ਕੋਲ ਵੀਡੀਓ ਨਹੀਂ ਤੁਸੀਂ ਗਏ ਪਰ ਤੁਸੀਂ ਟੈਲੀਫੋਨ ਕੀਤਾ ਤੁਸੀਂ ਰਸਤੇ 'ਚ ਵੀ ਉਹਨੂੰ ਟੈਲੀਫੋਨ ਕੀਤਾ ਵੀ ਕਿੱਥੇ ਜੇ ਫਿਰ ਤੁਸੀਂ ਆਖਿਆ ਮੈਡਮ ਨਾਲ ਗੱਲ ਕਰਾ ਦੇ ਉਹਨੇ ਮੈਡਮ ਨਾਲ ਕਰਾਈਏ ਤੁਸੀਂ ਆਖਿਆ ਵੀ ਇਹਨੂੰ ਇਕੱਲੇ ਨੂੰ ਜਾ ਕੇ ਉਹਨੇ ਮੇਰੀ ਮੈਸਜ ਨਾਲ ਮੈਂ 1 ਮਿੰਟ ਸਰ ਪਲੀਜ਼ ਮਾਈਂਡ ਨਾ ਕਰੋ ਹੁਣ ਤੁਸੀਂ ਮੈਨੂੰ ਕਹੋ ਵੀ ਮੈਂ ਆਪਦੀ ਮੈਡਮ ਨਾਲ ਗੱਲ ਕਰਾ ਨੇ ਕੌਣ ਕਰਾਉਂਦਾ ਹੈ ਨਹੀਂ ਤੁਸੀਂ ਆਖਿਆ ਨਾ ਜਦੋਂ ਕਿ ਮੈਡਮ ਨਾਲ ਗੱਲ ਕਰਾ ਉਹ ਦਰਿਆ ਹੀ ਇੰਨਾ ਸੀਗਾ ਕਿ ਉਹਨੇ ਮੈਡਮ ਨਾਲ ਗੱਲ ਕਰਾਤੀ ਫਿਰ ਤੁਸੀਂ ਚਾਰ ਟੈਲੀਫੋਨ ਨੇ ਤੁਹਾਡੇ ਚੌਥੇ ਟੈਲੀਫੋਨ ਤੇ ਤੁਹਾਡਾ ਆਇਆ ਤੇ ਫਿਰ ਚੌਥੇ ਟੈਲੀਫੋਨ ਤੇ ਤੁਸੀਂ ਆਖਿਆ ਵੀ ਉਹਨੇ ਉਹ ਅੱਗੋ ਕਹਿੰਦੀ ਮੈਂ ਤੇਰੀ ਭੈਣਾ ਵਰਗੀਆਂ ਸਾਰੀ ਗੱਲ ਉਹਨੇ ਕੀਤੀ ਹੈ ਹਾਂ ਬਿਲਕੁਲ ਤੇ ਤੁਹਾਡੀ ਭੈਣਾ ਵਰਗੀਆਂ ਤੁਸੀਂ ਆਖਿਆ ਕੋਈ ਗੱਲ ਨਹੀਂ ਆਪਾਂ ਕਿਹੜਾ ਕਿਸੇ ਨੂੰ ਰੋਲਾ ਪਾਉਣਾ ਦੱਸਣਾ ਹੈ ਜੇ ਉਹਨੇ ਗਲਤੀ ਕੀਤੀ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਨਾ ਹਾਂਜੀ ਹਾਂਜੀ ਠੀਕ ਹੈ ਫਿਰ ਗਲਤੀ ਉਹਨੇ ਕੀਤੀ ਤੇ ਸਜ਼ਾ ਤੁਸੀਂ ਭੈਣ ਨੂੰ ਦੇ ਰਹੇ ਮੈਂ ਮੈਂ ਬੰਦਾ ਮੇ ਤੁਮ ਸਟੇਕ ਹੋਈ ਹੈ ਮੈਂ ਬੰਦਾ ਗਲਤ ਕੋਈ ਕੋਈ ਨਹੀਂ ਚਲੋ ਇਹ ਕੋਈ ਤੁਸੀਂ ਮੈਨੂੰ ਪਲੀਜ਼ ਉਹ ਵੀਡੀਓ ਭੇਜੋ ਜੀ ਤੁਸੀਂ ਜਿਵੇਂ ਤੁਸੀਂ ਜੋ ਮੈਨੂੰ ਸਜ਼ਾ ਲਾਉਂਗੇ ਜੀ ਮੈਂ ਚਲੋ ਸਰ ਕੋਈ ਨਹੀਂ ਤੁਸੀਂ ਮੈਨੂੰ ਵੀਡੀਓ ਭੇਜੋ ਸਰ ਵੀਡੀਓ ਭੇਜ ਮੈਂ ਤੁਹਾਨੂੰ ਦਿਖਾ ਸਕਦਾ ਮੈਂ ਤੁਸੀਂ ਸਰ ਜਾਂ ਤਾਂ ਹੁਣੇ ਆ ਜਾਓ ਜੀ ਦੇਖੋ ਮੈਂ ਅੱਗੇ ਮੈਸੇਜ ਲਾਉਣੇ ਨੇ ਮੈਂ ਉਸ ਢੰਗ ਦੇ ਮੈਸੇਜ ਲਾਉਣੇ ਨੇ ਜੀ ਸਰ ਜੀ ਮੈਂ ਕਿਉਂਕਿ ਮੇਰੇ ਕੋਲ ਉਹਨਾਂ ਦੇ ਐਵੀਡੈਂਸ ਹੈਗੇ ਆਈ ਨਾਓ ਮੈਂ ਲੋਕੇਸ਼ਨ ਭੇਜਦਾ ਮੈਂ ਚੰਡੀਗੜਾ ਆਂ ਜੀ ਚਲੋ ਸਰ ਕੋਈ ਨਹੀਂ ਸਰ ਠੀਕ ਹੈ ਸਰ ਠੀਕ ਸਰ ਮੈਂ 1 ਮਿੰਟ ਤੁਸੀਂ ਨਾ 10 ਮਿੰਟ ਦਿਓ ਮੈਂ ਕਰਨਾ ਡਿਸਕਸ ਕਰਦਾ ਠੀਕ ਹੈ ਸਰ